ਪੰਜਾਬ ਦੇ ਵਿੱਚ ਕੀ ਹੋਇਆ, ਲੋਕਾਂ ਨੂੰ ਹੱਲੇ ਵੀ ਨਹੀਂ ਪਤਾ। ਮੈਂ ਤਾਂ ਬਾਰ-ਬਾਰ ਕਹਿ ਰਿਹਾ ਕਿ ਪਾਕਿਸਤਾਨ ਦੇ ਨਾਲ ਮਾਹੌਲ ਗਰਮ ਹੋਇਆ, ਗੱਲ ਤੇ ਹਲੇ ਸ਼ੁਰੂ ਨਹੀਂ ਹੋਈ, ਤੋਪਾਂ ਬੀੜਨੀਆਂ ਸ਼ੁਰੂ ਹੋਈਆਂ। ਤੁਸੀਂ ਵੇਖ ਲਓ ਬਾਰਡਰ ਤੇ ਜਾ ਕੇ, ਕਿਸੇ ਪਿੰਡ 'ਚ ਦੇਖ ਲਓ, ਸਾਡੀਆਂ ਆਪਣੀਆਂ ਪੈਲੀਆਂ ਜਾ ਕੇ ਤੋਪਾਂ ਲਾ ਕੇ ਬੀੜ ਕੇ ਫੌਜੀ ਬੈਠੇ ਸੀ। ਇੱਕ ਇੱਕ ਮੁੰਡਾ, ਇੱਕ ਇੱਕ ਨੌਜਵਾਨ ਏਬਲ ਬੀਬੀ ਕੋਈ ਲੰਗਰ ਪਕਾ ਰਹੀ, ਕੋਈ ਕੁਛ ਕਰ ਰਹੀ ਹੈ, ਉਹਦਾ ਨੁਕਸਾਨ ਕਿਸੇ ਨੇ ਦੇਖਿਆ? ਸਾਰਾ ਪ੍ਰਵਾਸੀ ਮਜ਼ਦੂਰ, ਚੌਕੀਦਾਰ, ਸਪੋਰਟ ਸਟਾਫ ਸਾਰਾ ਪੰਜਾਬ ਛੱਡ ਗਿਆ। ਜਿਹੜਾ 3200-3400 ਰੁਪਈਏ ਏਕੜ ਦੇ ਵਿੱਚ ਝੋਨਾ ਲੱਗਦਾ ਸੀ, ਅੱਜ 5000 ਰੁਪਈਆ ਰੇਟ ਹੈ। ਝੋਨਾ 1 ਜੂਨ ਤੋਂ ਲਵਾਉਣ ਦੇ ਆਰਡਰ ਹੋ ਗਏ, ਅੱਧਾ ਅੱਧਾ ਝੋਨਾ ਲੱਗਿਆ, ਵਿੱਚ ਛੱਡ ਗਏ। ਹੁਣ ਉਸ ਝੋਨੇ ਨੂੰ ਪਾਣੀ ਤੇ ਦੇਣਾ, ਬਿਜਲੀ ਦੀ ਕਿੱਲਤ ਆ ਗਈ। ਹੁਣ ਜਿਹੜਾ ਡੀਜ਼ਲ ਦੇ ਪੰਪਾਂ ਦੇ ਨਾਲ ਚਲਾ ਕੇ, ਜਨਰੇਟਰ ਚਲਾ ਕੇ ਤੁਸੀਂ ਤੇਲ ਬਾਲ ਕੇ ਪਾਣੀ ਦੇ ਰਹੇ ਹੋ, ਉਹ ਕਿਸੇ MSP ਦੀ ਕੈਲਕੂਲੇਸ਼ਨ 'ਚ ਹੈਗਾ ਕਿ ਤੁਸੀਂ 12 ਤੋਂ 15% ਤੁਹਾਡੀ ਲਵਾਈ ਵੱਧ ਗਈ, 10 ਤੋਂ 12% ਤੁਹਾਡਾ ਤੇਲ ਦਾ ਖਰਚਾ ਵੱਧ ਗਿਆ, ਨਦੀਨ ਨਾਸ਼ਕਾਂ ਦਾ ਵੱਧ ਗਿਆ, ਲੇਬਰ ਮਹਿੰਗੀ ਹੋ ਗਈ, ਜਨਰਲ ਲੇਬਰ ਵੀ ਤੇ ਮਹਿੰਗੀ ਹੋਈ। ਸਾਡੀ ਕਿਤੇ ਨਜ਼ਰ ਆ ਰਿਹਾ ਤੁਹਾਨੂੰ ਪਬਲਿਕ ਸਪੇਸ 'ਚ ਇਸ ਮੁੱਦੇ ਤੇ ਗੱਲ ਹੋ ਰਹੀ? ਅਸੀਂ ਕਿਤੇ CACP ਨੂੰ ਲਿਖਿਆ, ਅਸੀਂ ਭਾਰਤ ਸਰਕਾਰ ਨੂੰ ਲਿਖਿਆ, ਪੰਜਾਬ ਸਰਕਾਰ ਨੇ ਅਸੈਸਮੈਂਟ ਕਰਾਈ, ਕਿਤੇ ਕੋਈ ਨਜ਼ਰ ਨਹੀਂ ਆ ਰਿਹਾ। ਤੇ ਨੁਕਸਾਨ ਕਿਹਦਾ? ਪੰਜਾਬ ਦੀ ਕਿਸਾਨੀ ਦਾ ਹੋ ਰਿਹਾ, ਉਸ ਕਿਸਾਨੀ ਦਾ ਹੋ ਰਿਹਾ ਜਿਹਦੇ ਥਰੂ ਸਾਰਾ ਪੰਜਾਬ ਦਾ ਅਰਥਚਾਰਾ ਚੱਲਣਾ।